ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ ਜਾਣੇ? ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਬੜੀ ਹੀ ਮੁਸ਼ਕਿਲ ਦੇ ਨਾਲ ਬਾਰਿਸ਼ ਬੰਦ ਹੋਈ ਸੀ, ਬਟ ਤੁਸੀਂ ਆ ਬਾਰਿਸ਼ ਦੀ ਆਵਾਜ਼ ਦੇਖ ਸਕਦੇ ਜੀ, ਇੰਨੀ ਜ਼ਿਆਦਾ ਤੇਜ਼ ਬਾਰਿਸ਼ ਹੋ ਰਹੀ ਹੈ ਨਾ, ਮਤਲਬ ਦੱਸ ਨਹੀਂ ਸਕਦੇ, ਇੰਨਾ ਜ਼ਿਆਦਾ ਤੇਜ਼ ਮੀਂਹ ਪੈ ਰਿਹਾ ਵਾ। ਮੈਂ ਤੁਹਾਨੂੰ ਬੈਕ ਤੋਂ ਦਿਖਾਉਂਦੀ ਹਾਂ। ਬਹੁਤ ਜ਼ਿਆਦਾ ਤੇਜ਼, ਓ ਮਾਈ ਗॉड। ਕਿਉਂਕਿ ਅੱਜ ਇਸ ਹਿਸਾਬ ਨਾਲ ਧੁੱਪ ਲੱਗੀ, ਮੈਂ ਤੁਹਾਨੂੰ ਬਾਰਿਸ਼ ਵਿਖਾਈ ਦਿੱਤੀ, ਇਹੋ ਹੀ ਲੱਗ ਰਿਹਾ ਸੀਗਾ ਕਿ ਬਸ ਹੁਣ ਬਾਰਿਸ਼ ਖਤਮ ਹੋ ਚੁੱਕੀ ਆ। ਬਟ ਹੁਣ ਕਹਿ ਰਹੇ ਆ ਕਿ ਇਹ 2-3 ਡੇਜ਼ ਦੇ ਵਿੱਚ ਫੇਰ ਬਾਰਿਸ਼ ਬਹੁਤ ਜ਼ਿਆਦਾ ਤੇਜ਼ ਹੋਣੀ ਆ ਤੇ ਸਾਰੇ ਜਣੇ ਸੇਫ ਰਹੋ। ਇਹੋ ਹੀ ਦੁਆ ਕਰਿਓ ਕਿ ਬਾਰਿਸ਼ ਹੁਣ ਨਾ ਪਵੇ, ਕਿਉਂਕਿ ਬਾਰਿਸ਼ ਨੇ ਅੱਗੇ ਹੀ ਬਹੁਤ ਜ਼ਿਆਦਾ ਨੁਕਸਾਨ ਕਰ ਦਿੱਤੇ ਆ। ਪੰਜਾਬ, ਹਿਮਾਚਲ, ਸਾਰੇ ਪਾਸੇ, ਉੱਤਰਾਖੰਡ ਤੇ ਇੰਨਾ ਜ਼ਿਆਦਾ ਹਨਾ ਬਾਰਿਸ਼ ਨੇ ਕਹਿਰ ਮਚਾ ਦਿੱਤਾ ਹੋਇਆ ਵਾ। ਤੇ ਅੱਜ ਫੇਰ ਇੱਕਦਮ ਮਾਰਨਿੰਗ ਤੱਕ ਤੇ ਇੰਨੀ ਜ਼ਿਆਦਾ ਧੁੱਪ ਸੀਗੀ ਤੇ ਬਾਅਦ 'ਚ ਜਦੋਂ ਈਵਨਿੰਗ ਦਾ ਟਾਈਮ ਹੋਇਆ, ਇੱਕਦਮ ਕਾਫੀ ਬੱਦਲ ਆ ਗਿਆ ਤੇ ਸਾਨੂੰ ਇਹ ਸੀਗਾ ਕਿ ਥੋੜਾ ਜਿਹਾ ਬੱਦਲ ਆ, ਬਟ ਇੰਨੀ ਜ਼ਿਆਦਾ ਤੇਜ਼ ਬਾਰਿਸ਼ ਹੋ ਰਹੀ ਹੈ ਨਾ, ਮਤਲਬ ਕਿ ਕੈਪਚਰ ਨਹੀਂ ਹੋ ਰਹੀ। ਜਿੰਨੀ ਤੇਜ਼ ਬਾਰਿਸ਼ ਹੋ ਰਹੀ ਆ, ਉਨੀ ਕੈਪਚਰ ਨਹੀਂ ਹੋ ਰਹੀ। ਇੰਨੀ ਤੇਜ਼ ਬੱਦਲ ਗਰਜ ਰਹੇ ਆ ਨਾ, ਬਹੁਤ ਹੀ ਜ਼ਿਆਦਾ ਤੇਜ਼। ਉਹੀ ਮੰਜ਼ਰ ਯਾਦ ਆ ਗਿਆ ਜਦੋਂ ਆਪਾਂ ਡਲਹੌਜ਼ੀ ਦੇ ਵਿੱਚ ਹੈਗੇ ਸੀਗੇ, ਉਦੋਂ ਵੀ ਇਸ ਤਰ੍ਹਾਂ ਹੀ ਇੰਨੀ ਤੇਜ਼ ਬਾਰਿਸ਼ ਤੇ ਬੱਦਲ ਇਸ ਤਰ੍ਹਾਂ ਗਰਜ ਰਹੇ ਸੀਗੇ। ਬਾਰਿਸ਼ ਬਸ ਕਰੋ, ਬਸ ਕਰੋ, ਬਾਰਿਸ਼ ਹੁਣ ਸਾਨੂੰ ਬਿਲਕੁਲ ਨਹੀਂ ਚਾਹੀਦੀ, ਕਿਉਂਕਿ ਹਰ ਇੱਕ ਚੀਜ਼ ਨਾ ਟਾਈਮ ਤੇ ਹੀ ਚੰਗੀ ਲੱਗਦੀ ਆ। ਜਿਹੜੀ ਚੀਜ਼ ਲੋੜ ਤੋਂ ਵੱਧ ਹੋ ਜੇ, ਉਹ ਹਮੇਸ਼ਾ ਨੁਕਸਾਨ ਹੀ ਕਰਦੀ ਆ। ਇਸ ਕਰਕੇ ਮੇਰੀ ਇਹੋ ਹੀ ਦੁਆ ਵਾ ਰੱਬ ਦੇ ਅੱਗੇ ਕਿ ਬਾਰਿਸ਼ ਹੁਣ ਬਿਲਕੁਲ ਨਾ ਹੋਵੇ, ਸਾਰਿਆਂ ਦੀ ਸੋਚੀਏ, ਕਿਉਂਕਿ ਜਿਹੜੇ ਪਿੰਡਾਂ ਦੇ ਵਿੱਚ ਹੜ੍ਹ ਆ ਗਿਆ ਸੀਗਾ ਤੇ ਉਹ ਉਹਨਾਂ ਤੋਂ ਪਾਣੀ ਨਿਕਲ ਗਿਆ ਸੀਗਾ ਤੇ ਇਹ ਬਾਰਿਸ਼ ਦੇ ਨਾਲ ਉਹਨਾਂ ਨੂੰ ਫੇਰ ਮੁਸੀਬਤ ਦਾ ਸਾਹਮਣਾ ਕਰਨਾ ਪੈ ਸਕਦਾ ਵਾ। ਇਹੋ ਹੀ ਮੈਂ ਆਸ ਕਰਦੀ ਹਾਂ ਕਿ ਬਾਰਿਸ਼ ਬਿਲਕੁਲ ਨਾ ਹੋਵੇ, ਕਿਉਂਕਿ ਬਾਰਿਸ਼ ਦੇ ਨਾਲ ਬੜੇ ਹੀ ਘਰ ਤਬਾਹ ਹੋ ਗਏ, ਘਰ ਟੁੱਟ ਗਏ ਆ। ਵਿਚਾਰੇ ਗਰੀਬ ਆ ਜਿਹੜੇ, ਉਹਨਾਂ ਦੇ ਘਰਾਂ ਦਾ ਹਨਾ ਕੁਛ ਵੀ ਨਹੀਂ ਰਿਹਾ। ਬਟ ਸਾਡੇ ਜਿਹੜੇ ਸਿੰਗਰਸ ਹੈਗੇ ਆ, ਉਹਨਾਂ ਨੇ ਵੱਧ ਤੋਂ ਵੱਧ ਚੜ੍ਹ ਕੇ ਸਾਰਿਆਂ ਨੇ ਆਪਣਾ ਯੋਗਦਾਨ ਪਾਇਆ ਵਾ। ਸਾਰਿਆਂ ਨੇ ਬੜਾ ਹੀ, ਕੀ ਕਹਿੰਦੇ ਆ, ਇਕੱਠ ਕਰਕੇ ਸਾਰਿਆਂ ਦੀ ਹੈਲਪ ਕੀਤੀ ਆ। ਇੰਨਾ ਤੇ ਕੀ ਕਹਿੰਦੇ ਆ ਸਰਕਾਰ ਨਹੀਂ ਕਰ ਰਹੀ ਜਿੰਨਾ ਕਿ ਸਾਡੇ ਸਿੰਗਰਾਂ ਨੇ ਕਰ ਦਿੱਤਾ ਵਾ, ਸਾਡੇ ਪੰਜਾਬੀਆਂ ਨੇ ਕਰ ਦਿੱਤਾ ਵਾ। ਉਹੀ ਸਾਰੇ ਸੋਚ ਰਹੇ ਆ ਕਿ ਇੰਨਾ ਕੁਛ ਕਿਸ ਤਰ੍ਹਾਂ, ਫੰਡਿੰਗ ਕਿੱਥੋਂ ਆ ਰਹੀ ਆ। ਡਿਫੈਂਡਰਾਂ ਤੱਕ ਆਪਣੀਆਂ ਵਾਰਡ ਦੇ ਵਿੱਚ ਉਹਨਾਂ ਨੇ ਜਾਣ ਦਿੱਤੀਆਂ ਵਾ, ਬਾਅਦ 'ਚੋਂ ਭਾਵੇਂ ਟਰੈਕਟਰ ਨਾਲ ਕੱਢੀਆਂ, ਪਰ ਇੰਨਾ ਹੌਸਲਾ ਉਹਨਾਂ ਕੋਲ ਹੈਗਾ ਵਾ ਕਿ ਉਹ ਆਪਣੀ ਐਡੀ 1.5 ਕਰੋੜ ਦੀ ਗੱਡੀ ਨੂੰ ਹੜ੍ਹ ਦੇ ਵਿੱਚ ਚਲਾਉਣ ਦੀ ਹਿੰਮਤ ਰੱਖਦੇ ਆ। ਤੇ ਸਲੂਟ ਆ ਸਾਰੇ ਪੰਜਾਬੀਆਂ ਨੂੰ, ਜਿਹੜੇ ਕਿ ਇੰਨੇ ਜ਼ਿਆਦਾ ਬਰੇਵ ਆ, ਨਿਡਰ ਆ, ਜਿਨ੍ਹਾਂ ਨੂੰ ਇਹ ਕੀ ਕਹਿੰਦੇ ਆ, ਇਹ ਸਾਹਮਣਾ ਉਹਨਾਂ ਨੇ ਬੜੀ ਹੀ ਨਿਡਰਤਾ ਨਾਲ ਕੀਤਾ ਵਾ ਤੇ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਉਹਨਾਂ ਨੇ ਹੈਲਪ ਕੀਤੀ ਆ। ਗੱਲਾਂ ਕਰਨ ਵਾਲੇ ਬੜੇ ਹੀ ਗੱਲਾਂ ਕਰਦੇ ਆ ਕਿ ਇਹ ਸਿਰਫ ਵਿਊ ਦੇ ਵਾਸਤੇ ਜਾ ਰਹੇ ਆ। ਚਲੋ ਯਾਰ, ਵਿਊ ਦੇ ਵਾਸਤੇ ਭਾਵੇਂ ਜਾ ਰਹੇ ਆ, ਪਰ ਹੈਲਪ ਤੇ ਕਰ ਰਹੇ ਆ ਨਾ। ਵਿਊ ਜੇ ਉਹਨਾਂ ਨੂੰ ਮਿਲ ਜਾਣਗੇ, ਕੀ ਹੋ ਗਿਆ, ਪਰ ਹੈਲਪ ਕਰ ਰਹੇ ਆ। ਲੋਕੀ ਘਰ ਬੈਠੇ ਹੀ ਕਈ ਕਮੈਂਟਸ ਕਰ ਦਿੰਦੇ ਆ ਕਿ ਤੁਸੀਂ ਬਸ ਫੋਨ ਲੈ ਕੇ ਜਾ ਰਹੇ ਜੇ, ਵਿਊ ਵਾਸਤੇ ਜਾ ਰਹੇ ਜੇ। ਕੋਈ ਗੱਲ ਨਹੀਂ, ਜੇ ਵਿਊ ਵਾਸਤੇ ਜਾ ਰਹੇ ਆ ਤੇ ਉਹ ਹੈਲਪ ਕਰ ਰਹੇ ਆ ਨਾ। ਆਪਾਂ ਤੇ ਕੀ ਕਹਿੰਦੇ ਆ, ਬੈਠ ਕੇ ਕਮੈਂਟ ਕਰਨ ਵਾਲੇ ਹੈਗੇ ਆ ਕਿ ਬਈ ਇਹ ਤੇ ਇਸ ਤਰ੍ਹਾਂ ਵਾ, ਇਸ ਤਰ੍ਹਾਂ ਵਾ। ਸੋ ਜਿਹੜਾ ਕੀ ਕਹਿੰਦੇ, ਇੱਕ ਪੰਜਾਬੀ ਨੇ ਪੰਜਾਬੀ ਦੀ ਹਿੰਮਤ ਵਧਾਉਣੀ ਹੁੰਦੀ ਆ। ਜਿਹੜਾ ਇਸ ਤਰ੍ਹਾਂ ਕਰਦਾ ਵਾ ਨਾ, ਉਹਨੂੰ ਹੌਸਲਾ ਦਿਆ ਕਰੋ, ਨਾ ਕਿ ਉਹਨੂੰ ਡੀਮੋਟੀਵੇਟ ਕਰਿਆ ਕਰੋ ਕਿ ਬਾਈ ਇਹ ਤੇ ਸਿਰਫ ਵਿਊ ਵਾਸਤੇ ਜਾ ਰਿਹਾ ਵਾ, ਇਹਨੂੰ ਵਿਊ ਚਾਹੀਦੇ ਆ, ਇਸ ਕਰਕੇ ਜਾ ਰਿਹਾ ਵਾ। ਚਲੋ ਜੀ, ਗੱਲਾਂ ਜਿੰਨੀਆਂ ਕਰਦੇ ਰਵਾਂਗੇ ਓਨੀਆਂ ਹੀ ਘੱਟ ਆ। ਬਾਕੀ ਮੀਂਹ ਮੈਂ ਚਾਹੁੰਦੀ ਆ ਬੰਦ ਹੋ ਜਾਵੇ, ਰੱਬ ਸਾਰਿਆਂ ਨੂੰ ਸਲਾਮਤ ਰੱਖੇ, ਸਾਰਿਆਂ ਦੇ ਘਰ ਨੂੰ ਸਹੀ ਰੱਖੇ, ਭੁੱਖਾ ਕਿਸੇ ਨੂੰ ਵੀ ਨਾ ਸੌਣ ਦੇਵੇ। ਤੇ ਬਸ ਸਾਰੇ ਜਣੇ ਇਹੋ ਹੀ ਦੁਆ ਕਰੋ ਕਿ ਬਾਰਿਸ਼ ਬੰਦ ਹੋ ਜਾਵੇ, ਕਿਉਂਕਿ ਬੱਚਿਆਂ ਦੀ ਪੜ੍ਹਾਈ ਤੇ ਵੀ ਬਹੁਤ ਜ਼ਿਆਦਾ ਅਸਰ ਪੈ ਰਿਹਾ ਵਾ। 15 ਦਿਨ ਤੋਂ ਬੱਚੇ ਘਰ ਹੈਗੇ ਆ, ਕੋਈ ਵੀ ਸਟੱਡੀ ਨਹੀਂ ਹੋ ਰਹੀ। ਆਨਲਾਈਨ ਕਲਾਸ ਤੇ ਬੱਚੇ ਜਿੰਨੇ ਕੁ ਪੜ੍ਹਦੇ ਆ, ਓਨਾ ਕੁ ਸਾਰਿਆਂ ਨੂੰ ਪਤਾ, ਜਿਹੜੀਆਂ ਮੰਮੀਜ਼ ਮੇਰੇ ਨਾਲ ਰਿਲੇਟ ਕਰ ਸਕਦੀਆਂ ਵਾ, ਆਨਲਾਈਨ ਕਲਾਸ ਤੇ ਬੱਚੇ ਬਿਲਕੁਲ ਵੀ ਨਹੀਂ ਪੜ੍ਹਦੇ। ਸੋ ਆਨਲਾਈਨ ਕਲਾਸ ਦਾ ਕੋਈ ਫਾਇਦਾ ਨਹੀਂ ਆ। ਇਸ ਕਰਕੇ ਮੀਂਹ ਬੰਦ ਹੋਣਾ ਚਾਹੀਦਾ ਵਾ। ਤੇ ਬਸ ਰੱਬ ਅੱਗੇ ਇਹੋ ਹੀ ਦੁਆ ਵਾ, ਤੁਸੀਂ ਸਾਰੇ ਵੀ ਇਹੋ ਹੀ ਦੁਆ ਕਰਿਓ। ਚਲੋ ਜੀ, thank you so much. ਤੇ ਇਹੋ ਹੀ ਦੁਆ ਕਰਿਓ ਕਿ ਮੀਂਹ ਬੰਦ ਹੋ ਜੇ। ਰੱਬਾ, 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 ਮੀਂਹ ਨਾ ਵਰਸਾ। ਚਲੋ ਜੀ, thank you.
ਮੈਂ ਦੇਣੀ ਆ। ਕਿਰਨ ਨੂੰ ਆ ਵੀ ਕਿਚਨ ਚ ਗਿਆ ਉਹ ਆ ਕਰਨ ਮੇਰੀਆਂ ਦੋ ਤਿੰਨ ਵਧੀਆ।
ਬਾਰਿਸ਼। ਹਾਂ।
ਉਹ ਵੇਲਾ 15 ਮਿੰਟ ਦਾ ਮੀਂਹ ਪਿਆ ਤੇ ਬਾਰਿਸ਼।
Thank you.